ਭਾਈ ਫੰਕਾ ਮੱਖਾ ਕਰਦਾ ਹੈ ਸਾਰੇ ਕੰਮ ਵੀ ਖਾਧਿਆ ਜੱਲ ਮਾਰ ਕੇ ਖਾਣੇ ਦੀ ਲੈ ਇਹਦੀ ਪੁੱਤ ਹੈ ਲੈ ਆ ਸਭਈ ਹੁਣ ਮਾਤਾ ਸਭਈ ਹੁਣ ਹੁਣ ਆਸਾ ਆਂ ਕਾ ਗਾਇ ਆ ਲੋ ਭਾਈ ਆ ਰਹੇ ਮਾਤਾ ਆ ਰਹੇ ਬੇਟੇ ਬੇਟੇ ਲੈ ਜੀ ਆ ਲੈ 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 ਕੀ ਬਰ ਠੀਕ ਹੈ ਹਾਂਜੀ ਅਸਲਾਮੁਅਲੈਕ ਠੀਕ ਹੈ ਬਣਾ तो कौन है पोता कौन है जी दोता है वो कौन है वो पोता भी भाजा भी और... ये कौन है भाजा भांजी हाँ कौन है भाजी और उसकी meri bhati ji ki lomdi iske ghar me maata kai kai daadi ka vi nani ka vi haa nani ka vi star aur phuppi ka vi star ho mari bhati ji vi iske ma baandhi ke lomdi ke ji mere pani ban ban din ne iske ne apni lomdi de rakhi mato nu to tension khed jo ikda mato kida kida gaye si kinna jabba da rehna saade phuppo ke yahan shaadi thi sande wale din कितना समय हो गया घूमोए को संडे वाले दिन ही घूमई थी अच्छा आज जो वाला संडे वाला हां हां अच्छा तो मंडे में वहां पे शादी थी वहां से जा रहे थे सारणपुर से घूमोगे थे अच्छा सारणपुर से घूमोगे एक बहु ने की क्षेत्रीय रात मुझे एक बहु ने थाली खानदान की वो की वो आए फिर ट्रेन तो आ गए है ना ट्रेन ने ट्रेन ही आ गए हाजीपुर जाके उतरे कौन-कौन घर पे बच्चे कितने हैं ਇੱਕ ਦੋ ਕੇ ਤਾਂ ਇੱਕ ਹੀ ਬਚ ਰਿਹਾ ਉਹ ਤਾਂ ਦੋ ਤਿੰਨ ਦਾ ਕਾਲ ਹੋ ਗਿਆ ਫਿਰ ਮਤਲਬ ਉਥੋਂ ਤੁਸੀਂ ਇੱਕ ਵਿਸ਼ਾਲ ਨੇ ਕੱਲ ਪਤਾ ਲੱਗਾ ਨਾ ਜਦੋਂ ਤੁਹਾਨੂੰ ਤੁਸੀਂ ਕਿੱਥੇ ਸੀਗੇ ਫਿਰ ਜਦੋਂ ਤੁਹਾਨੂੰ ਅਨੰਦਪੁਰ ਸਾਈਂ ਅੱਛਾ ਤੁਸੀਂ ਪੰਜਾਬ ਚ ਰਹਿੰਦੇ ਆ ਤੁਸੀਂ ਰਿਸ਼ਤੇ ਦਾ ਇਹ इनकी ਦੁਕਾਨ ਹੈ ਅਨੰਦਪੁਰ ਚ ਅੱਛਾ ਅਨੰਦਪੁਰ ਸਾਹਿਬ ਆ ਤੁਮ ਕੌਣ ਤਾਂ ਹੋ ਕੇ ਭਾਈ ਅੱਛਾ ਕੌਣ ਤਾਂ ਹੈ ਕਿ ਆ ਤੁਮ ਮੈਂ ਇੱਥੇ ਕਾ ਹੂੰ ਮਾਤਾ ਯਹ ਚਿੰਮੇਦਾਰ ਹੈ ਯਹਾਂ ਕੇ ਕਿਸਕੀ ਇਸਕੇ <laughs>

अच्छा फिर ਤੁਹਾਡੀਆਂ ਤਾਂ ਰਿਸ਼ਤੇਦਾਰੀਆਂ ਪੰਜਾਬ ਚ ਹੀ ਹੈਗੀਆਂ ਫਿਰ ਇਹਨਾਂ ਦੇ ਮਾਤਾ ਦੀਆਂ ਸੀਗੀਆਂ ਨਾ ਭਾਈ ਸਾਡੇ 11 12 ਵਜੇ ਪਤਾ ਲੱਗਾ ਹੁਣ ਤੁਹਾਨੂੰ ਦਾ ਟਾਈਮ ਆ ਆ ਰਵੇ ਰਵੇ ਮੈਂ ਉਹ ਤੁਹਾਨੂੰ ਫੋਨ ਮੈਂ ਤੁਹਾਨੂੰ ਪਤਾ ਦਿੰਦੀ ਕਿ ਮਤਲਬ ਇਥੋਂ ਅੱਧੇ ਘੰਟੇ ਦਾ ਰਸਤਾ ਹੈ ਹਾਂ ਹੋਰ ਮੈਂ ਫੋਨਾਂ ਕੋਈ ਨਹੀਂ ਮੈਂ ਵੀਡੀਓ ਤਾਂ ਆਪਾਂ ਉਦੋਂ ਹੀ ਪਾਤੀ ਸੀਗੀ ਵੀਡੀਓ ਤਾਂ ਅਸੀਂ ਅਪਲੋਡ ਕਰਤੀ ਸੀ ਜਦੋਂ ਵੀ ਦੇਖੀ ਨਾ ਭਾਈ ਵੀਡੀਓ ਹਾਂ ਤੇ ਮੈਨੂੰ ਹੋਇਆ ਕਿ ਮੈਂ ਰੋਣੀ ਭੱਜ ਹਾਂ ਹਾਂ ਅੱਛਾ ਇਹ ਇਹ ਬੇਟੀ ਲੱਗਦੀ ਹੈ ਮਾਤਾ ਦੀ ਹਨਾ ਤੁਸੀਂ ਪਰੋਗੇ ਤੁਸੀਂ ਬੇਗੋ ਵਾਲੇ ਤੇ ਖਾਸ ਹੀ ਲੱਗੋ ਬੇਗੋਲ ਬਾਈ ਮੈਨੂੰ 20 ਸਾਲ ਹੋ ਗਏ ਅੱਛਾ ਉੱਥੇ ਕੀ ਅੱਛਾ ਸਲੂਨ ਆ ਤਾਂ ਡਾਕਟਰ ਹਾਂ ਸੁਲਮਾਨ ਦੇ ਨਾਮ ਦਾ ਸਲੂਨ ਆ ਬਹੁਤ ਸ਼ੋਰ ਉਹ ਪਤਾ ਲੱਗ ਮੈਨੂੰ ਮਾ ਗਿਆ ਇਹ ਨਾ ਅਜਿਹੀ ਜਿਹੜਾ ਇਹਨਾਂ ਦਾ ਘਰ ਆ ਹਾਂ ਉਹਦਾ ਨਾਮ ਦਾ ਘਰ ਆ ਅੱਛਾ ਨਾਲ ਦਾ ਘਰ ਆ ਜਿੱਥੇ ਆਪਣਾ ਘਰ ਹੈ ਨਾ ਇਹਨਾਂ ਦਾ ਹਾਂ ਉੱਥੇ ਸਾਰੇ ਬਰਾਦਰੀ ਪਿਆਰ ਹੈ ਦਾ ਨਾ ਸਾਰਾ ਘਰ ਪਿਆਰ ਹੈ ਨਾ ਸਾਰਾ ਪਿਆਰ ਹੈ ਸਾਰਾ ਪਰਿਵਾਰ ਹੈ ਸਾਰਾ ਪਰਿਵਾਰ ਹੈ ਕਿੱਥੇ ਸਾਰਾ ਨੂ ਬੁਰ ਉੱਥੇ ਦਾ ਸਾਰਾ ਨਾ ਇੱਕ ਸਿਗਰ ਹੈ ਸਾਰਾ ਦਾ ਪਰਿਵਾਰ ਹੀ ਹੈ ਅੱਛਾ ਹਾਂ ਕਾਹੇ ਨੇ ਰੋਡ ਪਈ ਹਾਂ ਸਭ ਤੋਂ ਉਮਰ ਤੋਂ ਸਿਆਣੀ ਹੈ ਹਾਂ ਕੱਢ ਲੇਦੇ ਗਿਆਣਾ ਹੈ ਹਾਂ ਕਾਹੇ ਆਹ ਤਾਂ ਉਹਨਾਂ ਕਿੰਨਾ ਚੰਗਾ ਸੁਣ ਮਰਾ ਮਤ ਕੋਟ ਰਹੀ ਉਹਨੇ ਇਹਨੇ ਫੋਨ ਕਰਾਇਆ ਦਿਨ ਤੋਂ ਰੋਡ ਤੇ ਖੜਾਇਆ ਉਹ ਆਈ ਨਾ ਪਤਾ ਬੰਦੀ ਇਤਨੀ ਬਾਗੀ ਬਹੁਤ ਮਨ ਅੰਮਾ ਗਏ ਅੰਨਾ ਦਾ ਹੈ ਗੰਦੀ ਫਾਈਨਿੰਗ ਦੇ ਇਹ ਹਾਂ ਦੀ ਜੰਗਿਆ ਚ ਰਹਾ ਹੈ ਉਹਨਾਂ ਦੇ ਨਾਲ ਇਹ ਸਾਨੂੰ ਨਾ ਇੱਥੋਂ ਹਾਜੀਪੁਰ ਤੋਂ ਪੁਲਿਸ ਵਾਲੇ ਛੱਡ ਕੇ ਗਏ ਸਨ ਰਾਤ ਰਾਤ ਨੂੰ ਤਕਰੀਬਨ ਰਾਤ ਨੂੰ ਕਿਦਾਂ ਮਨਿੰਦਰ ਕਿਦਾਂ ਮਿਲੇ ਸੀ ਮਨਿੰਦਰ ਉਹਨਾਂ ਨੂੰ ਹੈ ਭਾਈ ਪੁਲਿਸ ਵਾਲਿਆਂ ਨੂੰ ਬਹੁਤ ਵੱਡੀ ਗੱਲ ਹੈ ਸਾਡੇ ਪੰਜਾਬ ਦੀ ਹਾਂ ਜੇ ਹੋਰ ਕਿਤੇ ਜਾਂਦੇ ਹੋ ਹਾਂ ਸ਼ਹਿਰ ਦੇ ਵਿੱਚ ਨਾ ਲਵਾਰਸ ਵਾਂਗੂ ਘੁੰਮ ਰਹੇ ਸੀ ਸਾਡੇ ਪੰਜਾਬ ਦੀ ਇਹ ਖਾਸੀਅਤ ਹੈ ਹਾਂ ਜੁੜੂ ਹੋਏ ਨਾ ਕੁਝ ਨਹੀਂ ਹੋਵੇ ਨਾ ਪੂਰੀ ਹੈਲਪ ਇਹ ਬਹੁਤ ਵੱਡਾ ਮੈਸੇਜ ਹੈ ਹਾਂ ਇਹ ਨਾ ਉੱਥੇ ਘੁੰਮ ਰਹੇ ਸੀਗੇ ਤੇ ਫਿਰ ਉਥੋਂ ਮੈਂ ਤਕਰੀਬਨ ਮੈਂ 2-3 ਦਿਨ ਬਾਅਦ ਸੀਗਾ ਤੇ ਫਿਰ ਇੱਥੋਂ ਟੀਮ ਨੇ ਫਿਰ ਉਹਨਾਂ ਨੇ ਪੁਲਿਸ ਵਾਲੇ ਇੱਥੇ ਰਾਤ ਨੂੰ ਛੱਡ ਕੇ ਗਏ ਫਿਰ ਆਪਾਂ ਵੀਡੀਓ ਅਸੀਂ ਸਾਡਾ ਇਹ ਹੈਗਾ ਵੀ ਆਪਾਂ ਵੀਡੀਓ ਪਾ ਕੇ ਦੱਸ ਦੀਦਾ ਪਰ ਸਾਨੂੰ ਲੱਗਾ ਸੀ ਮਾਤਾ ਆਊਟ ਆਫ ਸਟੇਟ ਦੋ ਹਨ ਪਰ ਚਲੋ ਇਹ ਫਿਰ ਆਪਣੇ ਵਿਸ਼ਾਲ ਕਿਵੇਂ ਪਤਾ ਲੱਗਾ ਆਪਣੇ ਸੁਭਾਸ਼ ਸਰ ਚੰਡੀਗੜ੍ਹ ਤੋਂ ਸਾਡੇ ਆ ਸੁਭਾਸ਼ ਜੀ ਆ ਫਿਰ ਉਹਨਾਂ ਨਾਲ ਸੰਪਰਕ ਹੋਇਆ ਉਹ ਸਾਡੇ ਜਿੱਦ ਸਾਰਿਆਂ ਦੇ ਇੱਥੇ ਲੱਭ ਕੇ ਦਿੰਦੇ ਆ ਜਿਹੜਾ ਸਾਨੂੰ ਮਿਲਦਾ ਸੀ ਉਹਨਾਂ ਨੂੰ ਦੱਸ ਦੀਦਾ ਉਹਨਾਂ ਨੇ ਫੇਰ ਪਰਿਵਾਰ ਲੱਭ ਕੇ ਦਿੱਤਾ ਦੋ ਲੋ ਪਰ ਇਹ ਲੱਭਦੇ ਹੀ ਪਏ ਸੀਗੇ ਸਾਨੂੰ ਜਦੋਂ ਪਤਾ ਲੱਗਾ ਬੜੀ ਖੁਸ਼ੀ ਹੋਈ ਵੀ ਜਦੋਂ ਉਹਨਾਂ ਪਰਿਵਾਰ ਆਪਾਂ ਜਦੋਂ ਮਿਲਾਉਂਦੇ ਆ ਇਹਨਾਂ ਦੇ ਗੱਲ ਕਿਹਨਾਂ ਨਾਲ ਹੋਈ ਸੀ ਉਹ ਬੇਟੀਆਂ ਕੌਣ ਸੀ ਕਿਹਨਾਂ ਨਾਲ ਗੱਲ ਪਹਿਲਾਂ ਫੋਨ ਤੇ ਕਿਹਨਾਂ ਨਾਲ ਗੱਲ ਹੋਈ ਸੀ ਇਹਨਾਂ ਦੇ ਬੋਲ ਸੀ ਕਿ ਪੁੱਤ ਉਹ ਪੋਤੇ ਲੱਗਦਾ ਵੀ ਉਹ ਵੀ ਨੰਦ ਆ ਹੈ ਨਾ ਪੋਤਾ ਪੋਤਾ ਬਣੀ ਉਹ ਦੋ ਇੱਕ ਦਮ ਕੋਟੇ ਦੇਤੇ ਬਿਠੇ ਅੱਛਾ ਹਾਂ ਜੀ ਉਹਦਾ ਨਾਲ ਗੱਲ ਹੋਈ ਸੀ ਕਿ ਉਹਨਾਂ ਨੇ ਅੱਗੇ ਇਹਨਾਂ ਨਾਲ ਕਿ ਉਹਨਾਂ ਦੇ ਅੱਗੇ ਬੁਖੜਦੇ ਨਹੀਂ ਅੱਛਾ ਇਹ ਅੱਗੇ ਆ ਇਹ ਅਨੰਦਪੁਰ ਸਾਹਿਬ ਰਹਿੰਦੇ ਆ ਅਨੰਦਪੁਰ ਸਾਹਿਬ ਜੀ ਚਲੋ ਇਹ ਵਧੀਆ ਹੋ ਗਿਆ ਤੁਸੀਂ ਲਾਗਿਓ ਆ ਗਏ ਮੇਰੇ ਹਸਾਰਨਪੁਰ ਯੂਪੀ ਤੋਂ ਆਉਣਾ ਸੀ ਉਹ ਨਹੀਂ ਫਿਰ ਟਾਈਮ ਲੱਗ ਜਾਣਾ ਸੀ ਕੱਲ ਪਤਾ ਲੱਗਾ ਸ਼ਾਮੀ ਹਾਂਜੀ ਕੱਲ ਸ਼ਾਮੀ ਪਤਾ ਲੱਗਾ ਅਸੀਂ ਤਾਂ ਹੀ ਆ ਗਏ ਨੇ ਉਹਨਾਂ ਨੇ ਕਿਹਾ ਕਿ ਤੁਸੀਂ ਲੈਣੇ ਤੁਸੀਂ ਜਾਣਾ ਹਾਂ ਤੁਸੀਂ ਲੈਣੇ ਚਲ ਕੋਈ ਨਹੀਂ ਅਸੀਂ ਆ ਜਾਂਦੇ ਹਾਂ ਕਾਲ ਕਰਾ ਦਿਓ ਘਰ ਗੱਲ ਕਰਾ ਦਿਓ ਇਹ ਮੈਂ ਥਾਲੀ ਸੰਦਰ ਹਾਂ ਮੈਨੂੰ ਆਖ ਫਿਰ ਨਹੀਂ ਦੇਖਤਾ ਆਗਲੇ ਦੇ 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 ਇੱਕ ਮਿੰਟ ਈ ਕੱਲ ਕਹਿ ਨਹੀਂ ਆ ਨਿਮ ਕਲੀ ਆਦੱਤੀ ਆਪ ਕੋ ਲੈਣੇ ਲਈ ਕਿਹੜਾ ਪਤਾ ਲੱਗਦਾ ਜੀ ਕੱਲ ਪਤਾ ਲੱਗਦਾ ਹਾਂ ਮੈਂ ਕੀ ਦਿਨ ਹੋਵੇ ਮੈਂ ਨੇ ਬਤਾਇਆ ਥਾ ਮੁਝੇ ਕਿ ਅੰਮੀ ਨੇ ਤੇਰੇ ਖਾਣੇ ਦੀ ਇਹ ਬਤਾ ਕੇ ਸਭ ਸੁਣਾਵਦਾ ਚਾਹੁੰਦਾ ਪਤਾ ਲੱਗਦਾ ਮੈਂ ਇਧਰ ਪੋਚ ਲੈ ਆਸੇ ਭਈ ਹੁਣ ਮਾਤਾ ਆਸੇ ਭਈ ਹੁਣ ਹੁਣ ਆਸਾ ਆ ਤੇਰੇ ਦੀ ਕਲਮ ਕਰਨ ਦਾ ਬੀਰਿਓ ਆਹ ਚਾਹਦਾ एक कितने पास हैं यहाँ ताड़ी की दुकान? बुज़िया बाज़ार में नहीं। नहीं, थी। बाज़ार में थी, नान्दूपुर बाज़ार में थी। मेन हाईवे देनी? नहीं हाईवे तो। अच्छा। जिला केजगढ़ का रास्ता जानता है ना? हाँ। अपना रविदास चौक है। हाँ हाँ। रविदास चौक ऊपर चढ़ के। ऊपर हाँ। चढ़ के। तो बात करवा दीजिए। ह ਇਹ ਕਿਦੋਂ ਮੈਂ ਮੁਟਿਆਰ ਦੀ ਨੋਰੀਆ ਮੈਂ ਬਹੁਤ ਪਰੇਸ਼ਾਨ ਹਾਂ ਤੇ ਮੈਂ ਬਹੁਤ ਦੁਖੀ ਨੋਰੀਆ ਚੰਦੂਸ਼ ਕੇ ਮਾਰੇ ਉਹ ਮਟਿਆਰ ਕੇ ਬੀਤੀ ਗਿਆ ਮੇਰੇ ਉਹ ਹਾਂ ਪਹੁੰਚ ਗਿਆ ਇਨਕੇ ਲੋ ਅਮਰ ਹੋ ਰਹੀ ਉਸ ਤੋਂ ਮਾਰੇ ਕਿੰਨੇ ਨੰਬਰ ਕਿੰਨਾ ਨੰਬਰ ਇਨ ਨੰਬਰ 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 ਕਿਵੇਂ ਪੁੱਛਾਲ ਨਹੀਂ ਸ਼ਿਵਾਰ ਸ਼ਾਹ ਉਹ ਐਡਰੈਸ ਦੱਸਿਆ ਹੁਣ ਐਡਰੈਸ ਤੋਂ ਲੱਭਿਆ ਉਹ ਸਾਡਾ ਬੰਦਾ ਇਹੋ ਜਿਹਾ ਹੀ ਉਹ ਲੱਭ ਲੈਂਦਾ ਸਾਰਾ ਵਿਸ਼ਾਲ ਕਿਦਾਂ ਲੱਭਿਆ ਕਿਵੇਂ ਨੰਬਰ ਲੱਗਦਾ ਮੈਨੂੰ ਜੀ ਆਓ ਜੀ ਜਿਹਦਾ ਪਿੰਡ ਦੇ ਵਿੱਚ ਲੱਗੇ ਕੋਈ ਕਰਿਆਨੀ ਦੁਕਾਨ ਜੀ ਨਹੀਂ ਪਿਆ ਇੱਥੇ ਨਹੀਂ ਪਿਆ ਇੱਥੇ 10 ਕਿਲੋ ਮਿਲਮਾਨ ਨਹੀਂ ਦੇ ਆਂਨੇ ਵਿੱਚ ਕਰਿਆਣਾ ਤੀਨੇ ਲਈ ਨਾ ਹਲੋ ਆਹ ਮੈਂ ਸਾਡੇ ਮਰੇ ਕਮਉਦੀ ਪ੍ਰਧਾਨ ਜੀ ਨਾਲ ਸਭਾਤ ਹੋਈ ਤੇ ਮੈਂ ਬਹੁਤ ਡਰ ਰਹਾ ਤਾਂ ਫਿਰ ਇਸ਼ਾਨ ਜੀ ਨੂੰ ਪੁੱਛਿਆ ਲਿਸ਼ਾਨ ਕਰਨ ਲੱਗੇ ਆਈ ਕਿਉਂਕਿ ਉਹ ਉਹ ਸਾਡਾ ਜਿਹੜਾ ਹੈਗਾ ਟੀਮ ਮੈਂਬਰੀ ਹੈ ਸੁਭਾਸ਼ ਸ਼ਰਮਾ ਉਹ ਨਾ ਉਹਦਾ ਸੇਵਾ ਹੀ ਉਹ ਇਹ ਕਰਦਾ ਸਾਡੇ ਤਕਰੀਬਨ ਜਿੰਨੇ ਬੰਦੇ ਲਵਾਰਸਾ ਉਹ ਹੀ ਮਿਲਾਉਂਦਾ ਸਾਡੇ ਆ ਮੈਂ ਕਿਹਾ ਇਹ ਤਾਂ ਆ ਬਾਈ ਦਾ ਆ ਆਨੰਦਪੁਰ ਸਾਹਿਬ ਵਾਲੇ ਦਾ ਆ ਲੈ ਫੜ ਬੀ ਨਾ ਤਾਂ ਬੋਰ ਨਹੀਂ ਨਾ ਤਾਂ ਆਨੰਦਪੁਰ ਸਾਹਿਬ ਵਾਲੇ ਦਾ ਵੀ ਲਿਖ ਦੇਣਾ ਲਿਖ ਲੈ ਬੀ ਠੀਕ ਹੈ ਤੇ ਲਿਖਾ ਦੀ ਠੀਕ ਹੈ ਬਾਅਦ ਵਿੱਚ ਕਰੂੰਗਾ ਬਾਦ ਲੋਈ ਹੈ ਜੀ ਅ ਲੋਕਲ ਬੇਗੋ ਵਾਲਾ ਨਾ ਨਸਪੋਦੀ ਆ ਬਾਈ ਦਾ ਵੀ ਲਿਖ ਲੈ ਬੇਗੋ ਵਾਲਾ ਤੁਹਾਨੂੰ ਫੇ ਕਿੰਨਾ ਚਿਰ ਹੋ ਗਿਆ ਬੇਗੋ ਵਾਲੇ ਕੋਲ ਵੀ 20 ਸਾਲ ਹੋ ਗਏ 20 ਸਾਲ ਹੋ ਗਏ ਉੱਥੇ ਰਹਿ ਐਸਾ ਸਾਰੀ ਬਣਾ ਲਈ ਪਰਿਵਾਰ ਉੱਥੇ ਹੀ ਰਹਿ ਰਹੇ ਤੁਸੀਂ ਆਏ ਸੀ ਕਿ ਮਾਪੇ ਆਏ ਸੀ ਸਭ ਤੋਂ ਪਹਿਲੇ ਤਾਂ ਬਈ ਮੇਰੇ ਵੱਡੇ ਬ੍ਰਦਰ ਵੀ ਪੇਕੋਲ ਆਏ ਸੀ ਬਸ ਸਭ ਤੋਂ ਵੱਡੇ ਬ੍ਰਦਰ ਨਾਲ ਸਟਰਗਲ ਕੀਤੀ ਥੋੜੀ ਛੋਟੀ ਛੋਟਾ ਮੁੰਡਾ ਪਾਇਆ ਹਾਂ ਬਹੁਤ ਵਧੀਆ ਬਾਕੀ ਖਾਣ ਪੀਣ ਤਿਆਰ ਬੁਲਾਇਆ ਸੀ ਹਾਂ ਨਹੀਂ ਚਲੋ ਇਦਾਂ ਹੀ ਆ ਜੀ ਸਾਡੇ ਕੋਲ ਆਦਮ ਸਾਰੇ ਠੀਕ ਸਾਰੇ ਜਦੇ ਠੀਕ ਅੱਛਾ ਜੀ ਸਾਡੀ ਸਭ ਨੇ ਆਏ ਅੱਛਾ ਨਮਾਸ਼ੇਰ ਫੈਮਿਲੀ ਸੀ ਤੁਹਾਡੀ ਫੈਮਿਲੀ ਕਿ ਜਪਾਨ ਨੇ ਜੁਨੀ ਅੱਛਾ ਕੀ ਬਾਤ ਹੈ ਹੋਣ ਹੋ ਗਏ ਮਿਲ ਗਏ ਅੱਛਾ ਉਹਨਾਂ ਦੇ ਬੱਚੇ ਵੀ ਅੱਜ ਅੱਜ 3 ਮਿੰਟ ਹਾਂ ਅੱਜ ਜਾਏਗੀ ਸਾਡੇ ਨੂੰ ਬਹੁਤ ਅੱਛਾ ਅੱਛਾ ਨਹੀਂ ਉਹਦਾ ਇਤਨਾ ਸੇਫ ਹੀ ਆ ਸਾਡੇ ਨੂੰ ਤਾਂ ਫਿਰ ਜਦੋਂ ਸਾਡੇ ਕੋਲ ਆ ਗਿਆ ਫਿਰ ਸੇਫ ਆ ਹਾਂ ਹੁਣ ਜਦੋਂ ਫਿਰ ਪਹਿਲਾਂ ਕੁਝ ਹੋ ਜਾਏ ਕੋਈ ਕੋਈ ਬਜ਼ੁਰਗੇ ਸਿਗੇ ਹਨਾ ਰਾਤ ਬਾਹਰ ਰਹਿ ਜਾਂਦੇ ਫਿਰ ਔਖਾ ਹੋ ਜਾਂਦਾ ਨਹੀਂ ਇਹ ਚੰਗੋ ਸਸਤਾ ਹੈ ਹਾਂ ਪਰ ਜਦ ਮੈਂ ਕਹਿੰਦਾ ਪੰਜਾਬ ਦੀ ਕਿਸੇ ਦੇ ਆਹ ਕਿਸੇ ਦੇ ਘਰ ਵੀ ਚਲ ਜਾਂਦੇ ਤਾਂ ਕਿਸੇ ਨੇ ਨਿਗਰਾਨੀ ਨਹੀਂ ਕਰੀ ਹਾਂ ਇਹ ਆ ਵੀ ਕਿਸੇ ਕੋਲ ਚਲ ਜਾਂਦੇ ਕਿਸੇ ਵਾਰੀ ਕਿਸੇ ਨੂੰ ਕੋ ਗੌਰ ਹੀ ਨਹੀਂ ਕਰਦਾ ਕਹਿੰਦਾ ਕਰੇ ਕਿ ਲੱਗੇ ਘਰ ਆ ਉਹ ਗੌਰ ਕਰਕੇ ਨਿਕਲ ਜਾਂਦਾ ਤੇ ਫਿਰ ਔਖਾ ਹੋ ਜਾਂਦਾ ਇਹ ਹੈ ਉਹ ਉਹ ਨਹੀਂ ਆਇਆ ਤੇ ਨਹੀਂ ਆਪੇ ਥਾਣਾ ਹੈ ਮਾਤਾ ਖਾ ਲੈ ਰੋਟੀ ਖਾ ਕੇ ਜਾਓ ਅੱਜ ਖਾਂਗੇ ਹਾਂ ਅੱਜ ਖਾਵਾਂਗੇ ਖਾਣਾ ਅਗੀ ਹਾਲੋ ਮਾਤਾ ਜੀ ਹਾਲੋ ਮਾਤਾ ਜੀ ਬਾਈ ਜੀ ਹਾਲੋ ਮਾਤਾ ਜੀ ਆ ਦੇਖੋ ਮਾਤਾ ਜੀ ਇਹ ਸਾਹਮਣੇ ਚੱਕਿਆ ਨੂੰ ਤਾਂ ਦਾਰ ਦੇ ਨੂੰ ਵਾ ਦੇਖ ਲਓ ਚੈੱਕ ਕਰ ਲਓ ਮੈਂ ਦੋ ਮਿੰਟ ਬਾਅਦ ਹਾਂਜੀ ਸੰਗਤ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਕਰੀਬਨ 2-3 ਦਿਨ ਪਹਿਲਾਂ ਸਾਨੂੰ ਮਾਤਾ ਹਾਜੀਪੁਰ ਪੁਲਿਸ ਸਟੇਸ਼ਨ ਤੋਂ ਮਾਤਾ ਨੂੰ ਛੱਡ ਕੇ ਗਏ ਸੀ ਸਾਡੇ ਕੋਲ ਤੇ ਫਿਰ ਆਪਾਂ ਜਿਹੜੀ ਉਹ ਵੀਡੀਓ ਵੀ ਅਪਲੋਡ ਕੀਤੀ ਗਈ ਸੀ ਸਾਡੇ ਵੱਲੋਂ ਵੀ ਆਪਾਂ ਪਛਾਣ ਲਿਆ ਪਰ ਪਛਾਣਿਆ ਨਹੀਂ ਕਿਸੇ ਨੇ ਫਿਰ ਮਾਤਾ ਨੇ ਜੋ ਡਰੈਸ ਦੱਸਿਆ ਉਹਦੇ ਡਰੈਸ ਦੇ ਆਧਾਰ ਤੇ ਫਿਰ ਆਪਣੇ ਸ਼ਿਵਾਸ਼ ਸ਼ਰਮਾ ਜਿਹੜੇ ਚੰਡੀਗੜ੍ਹ ਆ ਉਹਨਾਂ ਵੱਲੋਂ ਗੱਲਬਾਤ ਕੀਤੀ ਗਈ ਤੇ ਫਿਰ ਉਸ ਆਧਾਰ ਤੇ ਫਿਰ ਮਾਤਾ ਦਾ ਜਿਹੜਾ ਪਰਿਵਾਰ ਉਹ ਮਿਲ ਗਿਆ ਮਾਤਾ ਦਾ ਪਰਿਵਾਰ ਸਾਰਨਪੁਰ ਯੂਪੀ ਦੇ ਰਹਿਣ ਵਾਲੇ ਆ ਇਹ ਬਾਈ ਜੀ ਹੁਣ ਇਥੇ ਅਨੰਦਪੁਰ ਸਾਹਿਬ ਰਹਿ ਰਹੇ ਆ ਇਹ ਬਾਈ ਜੀ ਬੇਗੋ ਆਲਾ ਤੇ ਉੱਥੇ ਆਪਣੀ ਕਿਰਤ ਕਮਾਈਆਂ ਕਰਦੇ ਆ 20-20 ਸਾਲ ਤੋਂ ਇੱਥੇ ਰਹਿ ਰਹੇ ਹਨ ਸਾਨਹੌਰ ਤੋਂ ਇਹ ਰਿਸ਼ਤੇਦਾਰੀ ਮਾਤਾ ਦੇ ਲੱਗਦੇ ਆ ਤੇ ਇਹ ਪਹੁੰਚੇ ਆ ਲੈਣ ਕਿਉਂਕਿ ਸ਼ਾਮੀ ਹੀ ਪਤਾ ਲੱਗਾ ਸ਼ਾਮੀ ਵੀਡੀਓ ਕਾਲ ਤੇ ਸਾਨੂੰ ਪਰਿਵਾਰ ਲੱਭਿਆ ਤੇ ਇਹਨਾਂ ਨੇ ਰਾਤ ਤਕਰੀਬਨ ਰਾਤ ਹੀ ਪਹੁੰਚ ਗਏ ਸੀ ਇਹ ਤਾਂ ਕਿਉਂਕਿ ਇਹ ਵੀ ਆਨੰਦਪੁਰ ਸਾਹਿਬ ਤੋਂ ਉਸੇ 2 ਘੰਟਿਆਂ 'ਚ ਪਹੁੰਚ ਗਏ ਤੇ ਫਿਰ ਰਾਤ ਸਾਡੇ ਕੋਲ ਹੀ ਸੀਗੇ ਹੁਣ ਸਵੇਰੇ ਮਾਤਾ ਨੂੰ ਮਿਲਾਇਆ ਮਾਤਾ ਖੁਸ਼ ਦੇਖੋ ਕਿੰਨੀ ਆ ਜੂਪੀ ਉੱਥੇ ਸਾਨਹੌਰ ਮੈਰਿਜ ਤੇ ਗਏ ਸੀ ਹਨ ਇਹ ਪਟਿਆਲਾ ਮੈਰਿਜ ਤੇ ਗਏ ਸੀ ਸਾਨਹੌਰ ਤੋਂ ਤੇ ਪਟਿਆਲੇ ਪੰਜਾਬ 'ਚ ਅੱਛਾ ਪੰਜਾਬ ਚ ਹੀ ਆ ਰਹੇ ਸੀਗੇ ਸਹਾਰਨਪੁਰ ਤੋਂ ਸਹਾਰਨਪੁਰ ਤੋਂ ਨਾਲ ਕੌਣ ਸੀਗਾ ਫਿਰ ਇਹਨਾਂ ਦੇ ਨਾਲ ਇੱਕ ਲੇਡੀ ਸੀ ਅੱਛਾ ਉਹ ਜੁਦੇ ਜੁਦੇ ਹੋ ਗਏ ਮਤਲਬ ਹਨਾ ਅੱਛਾ ਅੱਛਾ ਵਾਈਫ ਸੀ ਉਹ ਫਿਰ ਗਲਤ ਟ੍ਰੇਨ ਚ ਬੈਠ ਗਏ ਹਨਾ ਕਿਤੇ ਗਲਤ ਟ੍ਰੇਨ ਤੇ ਬੈਠ ਕੇ ਤੇ ਮਾਤਾ ਆ ਗਈ ਮਕੇਰੀਆਂ ਜੰਮੂ ਵਾਲੀ ਟ੍ਰੇਨ ਬੈਠ ਗਈ ਤੇ ਹਾਜੀਪੁਰ ਮੇਰਾ ਖਿਆਲ ਉੱਤਰ ਗਈ ਉੱਥੇ ਲਵਾਰਸ ਘੁੰਮਣ ਲੱਗ ਪਈ ਚਲੋ ਉਥੋਂ ਵੀਰਾਂ ਵੱਲੋਂ ਸਾਡੇ ਨਾਲ ਕੰਡਕਟ ਹੋਇਆ ਕੰਡਕਟ ਕਰਕੇ ਤੇ ਅੱਜ ਮਾਤਾ ਦੇ ਪਰਿਵਾਰ ਦੇ ਵਿੱਚ ਹੁਣ ਪਚਾਰੇ ਕਿਉਂਕਿ ਮਾਤਾ ਤੇਜ ਬਹੁਤ ਬੋਲਦੀ ਸੀ ਪੁਲਿਸ ਨੂੰ ਵੀ ਸਮਝ ਨਹੀਂ ਆਇਆ ਵੀ ਮਾਤਾ ਐਡਰੈਸ ਕੀ ਆ ਤੇ ਉਹ ਕਈ ਵਾਰੀ ਨਹੀਂ ਪਤਾ ਲੱਗਦਾ ਸੀ ਜਦੋਂ ਸਮਝ ਨਹੀਂ ਆ ਰਹੀ ਸੀ ਮੈਨੂੰ ਲੱਗਾ ਪੰਜਾਬ ਮਾਤਾ ਪਹਿਲੀ ਵਾਰ ਆਈ ਹੈ ਪਹਿਲੀ ਵਾਰ ਹੀ ਆਇਆ ਹੈ ਨਾ ਹਾਂ ਤਦ ਹੀ ਫਿਰ ਹੋ ਗਿਆ ਇਦਾਂ ਹੋ ਗਿਆ ਸਮਝ ਗਏ ਬਸ ਕੀ ਕਰਾਉਣਾ ਨਹੀਂ ਉੱਥੇ ਮੈਨੂੰ ਨਹੀਂ ਪਤਾ ਸਾਹ ਵਾਈ ਮਾਚ ਨਹੀਂ ਗਈ ਸੀ ਯਾ ਚਲੋ ਸੰਗਤ ਜੀ ਸਾਡਾ ਇਦਾਂ ਵੀ ਤੁਹਾਡੀ ਬਦੌਲਤ ਤੁਸੀਂ ਵੀਡੀਓ ਸ਼ੇਅਰ ਕਰਦੇ ਆ ਪਹੁੰਚਾਉਂਦੇ ਆ ਤਦੇ ਹੀ ਲੋਕਾਂ ਤੱਕ ਰ ਪਹੁੰਚਦੀ ਆ ਤੇ ਲੋਕ ਵੀਡੀਓ ਦੇਖ ਕੇ ਕਈ ਵਾਰੀ ਤਾਂ ਵੀ ਪਰਿਵਾਰ ਮਿਲ ਜਾਂਦਾ ਹੈ ਤੇ ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ